ਜੂਠ ਖੜੀ ਆ ਉੱਥੋਂ ਇੱਕ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ।
ਕਿਸ ਦੀ ਗੱਲ ਕਰ ਰਹੇ ਹੋ?
ਜੂਠ ਦਾ ਤਾਂ ਪਤਾ ਲੱਗ ਹੀ ਗਿਆ ਤੈਨੂੰ ਕਿਹਦੀ ਗੱਲ।
ਨਾਮ ਲੈ ਦਿਓ।
ਮੈਂ ਤੈਨੂੰ ਦੱਸਦਾ ਰਿਹਾ ਵੀ ਇਹਨਾਂ ਲੋਕਾਂ ਦੇ ਨਾਂ ਲੈਣੇ ਵੀ ਚੰਗੇ ਨਹੀਂ, ਮਤਲਬ ਇਹਨਾਂ ਦੇ ਨਾਂ ਵੀ ਇੰਨੇ ਭੈੜੇ ਹੋ ਗਏ ਆ ਵੀ ਇਹਨਾਂ ਲੋਕਾਂ ਦੇ ਨਾਂ ਨਾਲ ਸਿੰਘ ਲੱਗਦਾ ਹੈ ਨਾ, ਉਹ ਉਹਦੇ ਵੀ ਹੱਕਦਾਰ ਨਹੀਂ ਰਹੇ ਇਹ।
ਕਹਿੰਦੇ ਕਿ ਬਰਾੜ ਸਾਹਿਬ ਦਾ ਮਨੋਰਥ ਜਿਹੜਾ ਇਲੈਕਸ਼ਨ ਜਿੱਤਣਾ ਨਹੀਂ, ਬਰਾੜ ਸਾਹਿਬ ਦਾ ਮਨੋਰਥ ਸਿਰਫ ਤੇ ਸਿਰਫ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਰੋਕਣਾ। ਕਹਿੰਦੇ ਵੜਿੰਗ ਸਾਹਿਬ ਨੂੰ ਰੋਕਣਾ ਇਹਨੇ।
ਇਹਦੇ ਪੱਲੇ ਕੀ ਆ ਇਹਨੂੰ ਰੋਕਣਾ? ਐਵੇਂ ਉਹਦਾ ਤੁਸੀਂ ਨਾਂ ਲੈ ਲਿਆ। ਹੁਣ ਸੰਸਾਰ ਪਿੱਛੇ ਫਿਰਦਿਆਂ ਤੇ ਕੋਈ ਸਵਾਲ ਨਹੀਂ ਚੱਕਦਾ, ਹਾਰੇ ਹੰਭੇ ਲੋਕਾਂ ਤੇ ਕੋਈ ਸਵਾਲ ਨਹੀਂ ਚੱਕਦਾ, ਮਰੇ ਮੁੱਕੇ ਦਾ ਕੋਈ ਗੱਲ ਨਹੀਂ ਜ਼ਿਕਰ ਨਹੀਂ ਕਰਦਾ। ਹੁਣ ਤੁਸੀਂ ਕਰ ਲਿਆ, ਮੈਂ ਤਾਂ ਇਹਦਾ ਨਾਂ ਨਹੀਂ ਸੀ ਲੈਣਾ।
ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਤੱਕ ਕਹਿੰਦੇ ਰਹੇ ਨੇ, ਇੰਦਰਾ ਗਾਂਧੀ ਨੂੰ ਸ਼ਹੀਦ ਤੱਕ ਕਹਿੰਦੇ ਰਹੇ ਨੇ, ਇੱਥੋਂ ਤੱਕ ਕਿ ਤੁਹਾਡੇ ਪੁਰਾਣੇ ਸਾਥੀ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਆਪਣੀ ਮਾਂ ਤੱਕ ਕਹਿੰਦੇ ਰਹੇ ਨੇ ਕਿ ਸਾਡੀ ਮਾਂ ਹੈ। ਤੁਸੀਂ ਵੀ ਤਾਂ ਲੰਮਾ ਸਮਾਂ ਉਸੇ ਪਾਰਟੀ ਦੇ ਵਿੱਚ ਰਹੇ ਹੋ, ਤੁਸੀਂ ਵਿਚਰੇ ਹੋ ਜੀ।
ਤੂੰ ਦੁਨਿਆਵੀ ਅਹੁਦਿਆਂ ਰੁਤਬਿਆਂ ਦੇ ਲਾਲਚ ਨੂੰ ਇੱਕ ਕਾਤਲ ਨੂੰ ਮਾਂ ਕਹਿ ਰਿਹਾ ਹੈ, ਸਿਰਫ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ, ਉਸ ਪਰਿਵਾਰ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨ ਲਈ। ਇਹੋ ਜਿਹੇ ਯਾਰ ਅਹੁਦੇ ਰੁਤਬੇ ਕਿਸ ਕੰਮ ਦੇ, ਜਿਹੜੀ ਜਿਹਦੀ ਖਾਤਰ ਤੁਹਾਨੂੰ ਕਾਤਲਾਂ ਨੂੰ ਮਾਵਾਂ ਕਹਿਣਾ ਪੈ ਜੇ। ਕਿਹੋ ਜਿਹੀ ਮਾਨਸਿਕਤਾ ਹੋਵੇ ਇਹਨਾਂ ਗੰਦੀ ਲੋਕਾਂ ਦੀ, ਕਿੰਨੀ ਘਟੀਆ ਸੋਚ ਹੋਵੇ ਇਹਨਾਂ ਦੀ ਯਾਰ।
ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਹੋ, ਤੁਹਾਡੇ ਪੋਸਟਰਾਂ ਦੇ ਉੱਪਰ ਵੀ ਉਹਨਾਂ ਦੀ ਫੋਟੋ ਜਿਹੜੀ ਆ ਨਾਲ ਦੀ ਨਾਲ ਲਗਾਈ ਹੋਈ ਆ, ਚੋਣ ਨਿਸ਼ਾਨ ਵੀ ਇੱਕ ਆ, ਮੈਕ ਆ। ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਲੜ ਰਹੇ ਨੇ, ਓਪਨ ਡਿਬੇਟ ਦੀਆਂ ਗੱਲਾਂ ਲਗਾਤਾਰ ਕਰ ਰਹੇ ਨੇ ਕਿ ਆਜੋ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਹਾਂ, ਆਜੋ ਮੁੱਦਿਆਂ ਦੇ ਉੱਪਰ ਡਿਬੇਟ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿ ਰਹੇ।
ਆਉਂਦਾ ਤਾਂ ਹੈ ਨਹੀਂ ਯਾਰ ਝੂਠ, ਉਹ ਆਵੇ ਤਾਂ ਸਹੀ। ਮੁੱਦਿਆਂ ਦੀ ਗੱਲ ਛੱਡ, ਉਹਨੂੰ ਕਿ ਤੂੰ ਪੰਥਕ ਕਹਾਉਣਾ ਆਪਣੇ ਆਪ ਨੂੰ, ਉਸ ਜਮਾਤ ਦਾ ਬੰਦਾ ਹੈ, ਆਪਾਂ ਗੁਰਬਾਣੀ ਤੇ ਵਿਚਾਰਾਂ ਕਰ ਲੈਂਦੇ ਹਾਂ। ਆ ਜਾ, ਸੁਨੇਹਾ ਲਾਓ ਉਹਨੂੰ, ਵੋਟਾਂ ਤੋਂ ਪਹਿਲਾਂ ਲਾ ਲਓ ਸੁਨੇਹਾ, ਕਿਤੇ ਸਾਂਝਾ ਮੰਚ ਰੱਖ ਲਓ।
ਤਿਆਰ ਹੋ ਓਪਨ ਡਿਬੇਟ ਲਈ?
ਉਹ ਭਰਾਵਾ ਮੈਂ ਤਾਂ ਦਸ ਵਾਰੀ ਕਹਿ ਤਾ ਉਹਨੂੰ। ਇਹ ਉਹ ਜੂਠਾਂ ਨੇ ਜਿਹੜੇ ਦੋ ਹਜ਼ਾਰ ਪੰਦਰਾਂ ਚ ਗੁਰੂ ਸਾਹਿਬ ਦੀ ਬੇਅਦਬੀ ਵੇਲੇ ਬਾਹਰ ਨਹੀਂ ਨਿਕਲੀਆਂ ਜੂਠਾਂ। ਇਹ ਇਹ ਸਿੱਖ ਕਹਾਉਂਦੇ ਆਪਣੇ ਆਪ ਨੂੰ, ਬੇਅਦਬੀ ਵੇਲੇ ਬਾਹਰ ਨਹੀਂ ਨਿਕਲੇ ਅੱਜ ਤੱਕ। ਹੁਣ ਤਾਂ ਵਿਰੋਧੀ ਸਰਕਾਰ ਆ ਨਾ, ਉਹ ਜੂਠੋ ਹੁਣ ਤਾਂ ਬੋਲ ਪੋ। ਪੰਥਕ ਤੁਸੀਂ ਕਹਾਉਂਦੇ ਹੋ, ਤੁਸੀਂ ਦੱਸੋ ਸਰਕਾਰ ਦੇ ਵਿੱਚ ਰਹਿੰਦੇ ਆ, ਬਾਦਲ ਦੀ ਸਰਕਾਰ ਪੰਜਾਬ 'ਚ ਸੀ, ਕੇਂਦਰ 'ਚ ਭਾਜਪਾ ਸੀ, ਸਾਰੇ ਦੱਸਣ ਇਹ ਅਕਾਲੀ ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ, ਕਿੱਦੇ ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ? ਕਿ ਉਦੋਂ ਮਸਲਾ ਹੱਲ ਨਹੀਂ ਸੀ ਕਰਾ ਸਕਦੇ ਬੰਦੀ ਸਿੰਘਾਂ ਦਾ?
ਉਹ ਤਾਂ ਕਹਿੰਦੇ ਕੀਤੀ ਹੀ ਅਸੀਂ ਆ। ਕਹਿੰਦੇ
ਮਤਲਬ ਹੱਲ ਕੀ ਨਿਕਲਿਆ, ਕਿੱਥੇ ਕੀਤੀ ਹੈ, ਕਦੋਂ ਕੀਤੀ ਹੈ, ਦੱਸਣ ਤੇ ਹੱਲ ਕੀ ਨਿਕਲਿਆ। ਇਹਨਾਂ ਲੋਕਾਂ ਨੇ ਦੇਸ਼ ਬਣਾਇਆ ਹੈ ਕਿ ਵਿਗਾੜਿਆ ਹੈ, ਦੇਸ਼ ਤੋੜਿਆ ਹੈ? ਦੇਸ਼ ਬਣਾਉਣ ਵਾਲੇ ਅਸੀਂ ਤੇ ਸਾਨੂੰ ਕਹੀ ਜਾਂਦੇ ਤੋਂ ਇਹ ਤਾਂ ਹੀ ਤਾਂ ਇਹ ਗੱਲ ਕਹਿੰਦੇ ਅਸੀਂ, ਤਾਂ ਹੀ ਸਾਡੇ ਭਰਾ ਜਿਹੜੇ ਜੇਲ੍ਹਾਂ 'ਚ ਬੈਠੇ ਇਹੀ ਗੱਲ ਕਹਿੰਦੇ ਸੀ ਕਿ ਇਹ ਸਾਡਾ ਰਾਜ ਨਹੀਂ, ਆਪਣੇ ਰਾਜ ਭਾਗ ਤੋਂ ਬਿਨਾਂ ਪੱਤ ਆਈਂ ਲੁੱਟੀ ਜਾਣੀ ਹੈ ਸਾਡੀ, ਆਈਂ ਅਣਖਾਂ ਨੂੰ ਕੁੱਟ ਪੈਣੀ ਹੈ। ਇਹ ਤਾਂ ਇੱਕ ਕਦਮ ਹੈ ਸੰਸਾਰ, ਇਹ ਇੱਕ ਕਦਮ ਪੱਟਿਆ ਆਪਾਂ ਦੋ ਹਜ਼ਾਰ ਚੌਵੀ ਦਾ, ਅਸਲ ਲੜਾਈ ਦੋ ਹਜ਼ਾਰ ਸਤਾਈ ਦੀ ਹੈ।
ਸਤਿ ਸ਼੍ਰੀ ਅਕਾਲ, Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਇਲੈਕਸ਼ਨਾਂ ਦਾ ਮਾਹੌਲ ਬਣਿਆ ਹੋਇਆ ਹੈ, ਸਿਆਸੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਅਜਮਾਇਸ਼ ਕਰ ਰਹੀਆਂ ਨੇ ਤੇ ਸਿਆਸੀ ਪਾਰਟੀਆਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਤੇ ਵੱਡੇ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਨੇ। ਗੱਲ ਜੇਕਰ ਲੁਧਿਆਣਾ ਲੋਕ ਸਭਾ ਹਲਕੇ ਦੀ ਕਰੀਏ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਮੌਜੂਦਾ ਐਮਐਲਏ ਪਰਾਸ਼ਰ ਪੱਪੀ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਇਸ ਇਲਾਕੇ ਦੇ ਵਿੱਚੋਂ ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਇਸ ਤੋਂ ਇਲਾਵਾ ਆਜ਼ਾਦ ਉਮੀਦਵਾਰ ਕਮਲਜੀਤ ਸਿੰਘ ਬਰਾੜ ਲਗਾਤਾਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਜਿੱਤ ਨੂੰ ਲੈ ਕੇ ਹੁੰਗਾਰੇ ਭਰੇ ਜਾ ਰਹੇ ਨੇ। ਕਮਲਜੀਤ ਬਰਾੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਰਾੜ ਸਾਹਿਬ, ਕਿਵੇਂ ਚੱਲ ਰਿਹਾ ਪ੍ਰਚਾਰ?
ਬੜੀ ਪਾਤਸ਼ਾਹ ਦੀ ਰਹਿਮਤ ਆ, ਬੜੀ ਕਿਰਪਾ ਪਾਤਸ਼ਾਹ ਦੀ। ਪਾਤਸ਼ਾਹ ਆਪ ਅਗਵਾਈ ਕਰ ਰਹੇ ਆ ਇਸ ਇੱਕ ਤਰੀਕੇ ਨਾਲ ਕਿ ਜੋ ਸੰਗਤਾਂ ਦਾ ਪਿਆਰ ਹੈ, ਜੋ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਆਪਣਿਆਂ ਨਾਲ ਖੜਨ ਲਈ, ਇਸ ਵਾਰ ਇਸ ਵਾਰ ਆਪਣਿਆਂ ਨੂੰ ਚੁਣਨ ਲਈ।
ਹੂੰ ਹੂੰ
ਸੰਗਤ ਕਹਿੰਦੀ ਆ ਕਿ ਅੱਗੇ ਅਸੀਂ ਸਿਆਸਤਦਾਨ ਚੁਣਦੇ ਰਹੇ, ਐਤਕੀ ਅਸੀਂ ਆਪਦੇ ਭਰਾ ਚੁਣਨੇ ਆ।
ਹੂੰ ਹੂੰ
ਸੋ ਇਹ ਬੜੀ ਵੱਡੀ ਇੱਕ ਚੰਗੀ ਚੇਟਕ ਦੇਖਣ ਨੂੰ ਮਿਲ ਰਹੀ ਆ।
ਹੂੰ
ਔਰ ਇੱਕ ਵਧੀਆ ਗੱਲ ਇਹ ਹੋ ਗਈ, ਇਲੈਕਸ਼ਨ 'ਚ ਖੜੇ ਹੋਏ ਆ ਤਾਂ ਇਹ ਗੱਲ ਪਤਾ ਲੱਗ ਗਈ ਕਿ ਜਿਹੜੀ ਪੰਜਾਬ ਦੀ ਜਵਾਨੀ ਹੈ ਨਾ, ਜਿਹੜੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਵਾਰਸ ਮੁੱਛ ਫੁੱਟ ਜਵਾਨੀ ਅਠਾਰਾਂ ਸਾਲ ਤੋਂ ਲੈ ਕੇ ਬਾਈ ਤੇਈ ਸਾਲ ਵਾਲੀ, ਉਹਦੇ ਅੰਦਰ ਬੜੀ ਚੇਟਕ ਆ, ਪੰਥ ਪ੍ਰਤੀ ਬੜਾ ਪਿਆਰ ਆ।
ਹੂੰ ਹੂੰ ਹੂੰ
ਤੇ ਜਿਹੜੀ ਚੇਟਕ ਅਸੀਂ ਜਗਾਉਣ ਲੱਗੇ, ਸਾਡੇ ਭਰਾ ਚੇਟਕ ਜਗਾਉਂਦਿਆਂ ਨੇ ਜਿਨ੍ਹਾਂ ਨੂੰ ਡਿਬਰੂਗੜ੍ਹ ਭੇਜਤਾ, ਇਹ ਉਹਨਾਂ ਦਾ ਦਿਖਾਇਆ ਹੋਇਆ ਰਸਤਾ ਹੈ।
ਹੂੰ ਹੂੰ
ਉਹ ਬੜਾ ਵਧੀਆ ਇੱਕ ਸ਼ੁਭ ਸੰਕੇਤ ਆ ਆਉਣ ਵਾਲੇ ਸਮੇਂ ਲਈ ਪੰਜਾਬ ਲਈ ਕਿ ਪੰਜਾਬ ਦੀ ਜਵਾਨੀ ਨੇ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣਾ ਸ਼ੁਰੂ ਕਰਤਾ ਹੈ।
ਬਰਾੜ ਸਾਹਿਬ, ਇਲੈਕਸ਼ਨ ਲੜਨ ਦਾ ਮਨੋਰਥ ਕੀ ਆ? ਕਿਉਂਕਿ ਕਾਫੀ ਸਵਾਲ ਜਿਹੜੇ ਨੇ ਜਿਹੜੇ ਨੇ ਚੱਕੇ ਜਾ ਰਹੇ ਨੇ ਕਮਲਜੀਤ ਬਰਾੜ ਉਹਨਾਂ ਤੇ। ਕਹਿੰਦੇ ਕਿ ਬਰਾੜ ਸਾਹਿਬ ਦਾ ਮਨੋਰਥ ਜਿਹੜਾ ਇਲੈਕਸ਼ਨ ਜਿੱਤਣਾ ਨਹੀਂ, ਬਰਾੜ ਸਾਹਿਬ ਦਾ ਮਨੋਰਥ ਸਿਰਫ ਤੇ ਸਿਰਫ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਰੋਕਣਾ, ਕਹਿੰਦੇ ਵੜਿੰਗ ਸਾਹਿਬ ਨੂੰ ਰੋਕਣਾ ਇਹਨੇ।
ਇਹਦੇ ਪੱਲੇ ਕੀ ਆ ਇਹਨੂੰ ਰੋਕਣਾ, ਐਵੇਂ ਉਹਦਾ ਤੁਸੀਂ ਨਾਂ ਲੈ ਲਿਆ ਹੁਣ ਸੰਸਾਰ। ਤੇ ਗੱਲ ਇਹ ਆ ਵੀ ਜਦੋਂ ਸਵਾਲ ਚੱਕੇ ਜਾਣ ਨਾ, ਇਹਦਾ ਮਤਲਬ ਤੁਸੀਂ ਉਹਨਾਂ ਤੋਂ ਅੱਗੇ ਲੰਘ ਚੁੱਕੇ ਹੋ। ਸਵਾਲ ਉਹੀ ਚੱਕ ਸਕਦੇ ਆ, ਪਿੱਛੇ ਫਿਰਦਿਆਂ ਤੇ ਕੋਈ ਸਵਾਲ ਨਹੀਂ ਚੱਕਦਾ, ਹਾਰੇ ਹੰਭੇ ਲੋਕਾਂ ਤੇ ਕੋਈ ਸਵਾਲ ਨਹੀਂ ਚੱਕਦਾ, ਮਰੇ ਮੁੱਕੇ ਦਾ ਕੋਈ ਗੱਲ ਨਹੀਂ ਜ਼ਿਕਰ ਨਹੀਂ ਕਰਦਾ। ਹੁਣ ਤੁਸੀਂ ਕਰ ਲਿਆ, ਮੈਂ ਤਾਂ ਇਹਦਾ ਨਾਂ ਨਹੀਂ ਸੀ ਲੈਣਾ। ਇਹਨੂੰ ਇਕੱਲੇ ਨੂੰ ਕਿਉਂ ਹਰਾਉਣ ਲਈ ਖੜੇ ਆਪਾਂ? ਬਿੱਟੂ ਵੀ ਆ, ਉਹਨੂੰ ਵੀ ਹਰਾਵਾਂਗੇ, ਤਿੰਨ ਚਾਰ ਹੋਰ ਆ, ਸਾਰਿਆਂ ਨੂੰ ਹਰਾਵਾਂਗੇ।
ਪੁਰਾਣੇ ਸਾਥੀ ਨੇ ਜੀ ਬਿੱਟੂ ਸਾਹਿਬ ਵੀ ਕਾਂਗਰਸੀ ਨੇ ਪੁਰਾਣੇ, ਚਲੋ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਨੇ।
ਮਾੜੀ ਗੱਲ ਇਹਨਾਂ ਦੀ, ਜਦੋਂ ਤੋਂ ਇਹਨਾਂ ਨੇ ਬਿਲਕੁਲ ਸਾਥੀ ਨੇ ਪੁਰਾਣੇ, ਕਾਂਗਰਸ ਇਕੱਠਿਆਂ ਨੇ ਕੰਮ ਕਰਿਆ, ਪਰ ਜਦੋਂ ਤੋਂ ਇਹਨਾਂ ਨੇ ਸਿੱਖਾਂ ਦੇ ਖਿਲਾਫ ਜ਼ਹਿਰ ਸਿੱਟਣੀ ਸ਼ੁਰੂ ਕਰਤੀ, ਦੋਨਾਂ ਨੇ ਆਪਣੇ ਰਸਤੇ ਅਲੱਗ ਹੋ ਗਏ।
ਹੂੰ
ਹੁਣ ਆਪਾਂ ਇੱਕ ਸਿਧਾਂਤਕ ਤੌਰ ਤੇ ਤੁਰੇ ਹੋਏ ਵਿਅਕਤੀ ਹਾਂ, ਆਪਾਂ ਕੋਈ ਬਿਨਾਂ ਸਿਧਾਂਤ ਤੋਂ ਦੁਨਿਆਵੀ ਅਹੁਦੇ ਰੁਤਬੇ ਪਿੱਛੇ ਭੱਜਣ ਵਾਲੇ ਲੋਕ ਨਹੀਂ।
ਜੇ ਮੈਂ ਉਹਦੇ ਦੀ ਭੁੱਖ ਹੁੰਦੀ ਤਾਂ ਇਹਨਾਂ ਪਿੱਛੇ ਆਪਦੀ ਧੌਣ ਸੱਟ ਕੇ ਤੁਰਿਆ ਫਿਰਦਾ। ਮੈਨੂੰ ਵੀ ਐਮ ਪੀ ਐਮ ਐਲ ਏ ਦੀਆਂ ਟਿਕਟਾਂ ਮਿਲ ਹੀ ਜਾਣੀਆਂ ਸੀ, ਮੇਰੇ ਬਾਪੂ ਤੋਂ ਬਾਅਦ ਮੈਨੂੰ ਹੀ ਟਿਕਟਾਂ ਮਿਲਣੀਆਂ ਸੀ।
ਹੂੰ
ਪਰ ਸਿਧਾਂਤ ਨਹੀਂ ਛੱਡਣਾ ਆਪਦਾ, ਜਿਹੜਾ ਸਿਧਾਂਤ ਸਾਡੇ ਨੌਜਵਾਨਾਂ ਨੇ ਅਪਣਾਇਆ ਸੀ ਹੁਣ ਜਿਨ੍ਹਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ।
ਹੂੰ ਹੂੰ ਹੂੰ
ਤੁਸੀਂ ਇਸ ਗੱਲ ਮਾਨਸਿਕਤਾ ਸਮਝੋ ਇਹਨਾਂ ਸਿਆਸਤਦਾਨਾਂ ਦੀ ਕਿ ਇਹ ਸਾਡੀ ਧਰਤੀ, ਸਾਡੀ ਹੀ ਜਿੱਤੀ ਹੋਈ ਧਰਤੀ ਸਰਦਾਰਾਂ ਦੀ, ਤੇ ਸਾਡਾ ਹੀ ਬਣਾਇਆ ਹੋਇਆ ਮੁਲਕ, ਬਚਾਇਆ ਹੋਇਆ ਮੁਲਕ, ਤੇ ਇਸ ਮੁਲਕ ਦੇ ਵਿੱਚ ਜਿੱਥੇ ਖਾਲਸੇ ਦੀ ਜਨਮ ਭੂਮੀ ਹੈ, ਜਿੱਥੇ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਸਾਨੂੰ, ਤੇ ਉਸੇ ਧਰਤੀ ਤੇ ਅੰਮ੍ਰਿਤ ਛਕਾਉਣ ਵਾਲਿਆਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ।
ਹੂੰ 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 ਹੂੰ
ਤੇ ਕਿਹਨਾਂ ਨੇ, ਕੌਣ ਲੋਕ ਸੀ ਨੇ ਉਹ ਜਿਨ੍ਹਾਂ ਨੇ ਡੀ ਜੀ ਪੀ ਨੂੰ ਚਿੱਠੀਆਂ ਲਿਖੀਆਂ? ਆਹੀ ਜਿਹਦੀ ਤੁਸੀਂ ਗੱਲ ਕੀਤੀ ਆ, ਜਿਹਦਾ ਨਾਂ ਲਿਆ ਤੁਸੀਂ, ਇਹੀ ਦੋਨੇ ਜਿਹੜੇ ਮੇਰੇ ਖਿਲਾਫ ਖੜ੍ਹੇ ਆ, ਇਹੀ ਚਿੱਠੀਆਂ ਲਿਖਦੇ ਸੀ, ਇਹੀ ਗਵਰਨਰ ਨੂੰ ਮਿਲਦੇ ਸੀ ਕਿ ਅੰਮ੍ਰਿਤਪਾਲ ਨੂੰ ਤੇ ਸਾਥੀਆਂ ਨੂੰ ਫੜੋ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀ ਕੀ ਕਰ ਰਹੇ ਸੀ, ਇਹ ਗੱਲ ਸਮਝੋ ਨਾ।
ਕਹਿੰਦੇ ਦੇਸ਼ ਤੋੜ ਰਹੇ ਸੀ ਵੜਿੰਗ ਸਾਹਿਬ ਜਾਂ ਹੋਰ ਜਿਹੜੇ ਲੀਡਰ ਨੇ, ਉਹ ਤਾਂ ਕਹਿੰਦੇ ਦੇਸ਼ ਤੋੜ ਰਹੇ ਸੀ।
ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹੋ ਜਿਹੀ ਘਟੀਆ ਸਟੇਟਮੈਂਟ ਦਿੱਤੀ ਹੈ। ਅੰਮ੍ਰਿਤ ਛਕਾਉਣ ਨਾਲ, ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਬਚਾਉਣ ਨਾਲ ਦੇਸ਼ ਬਣਦਾ ਏ। ਦੇਸ਼ ਬਣਾਉਣ ਵਾਲੀ ਪੰਜਾਬ ਦੀ ਜਵਾਨੀ ਸੀ ਜਿਨ੍ਹਾਂ ਨੇ ਬਚਾਇਆ, ਗਦਰ ਦੀ ਲਹਿਰ ਸ਼ੁਰੂ ਕੀਤੀ ਗਦਰੀ ਬਾਬਿਆਂ ਨੇ। ਉੱਨੀ ਉੱਨੀ ਸਾਲ ਦਾ ਬਾਬਾ ਸਾਡਾ ਸ਼ਹੀਦ ਕਰਤਾਰ ਸਿੰਘ ਸਰਾਭਾ, ਤੇਈਆਂ ਵਰਿਆਂ ਦਾ ਸਾਡਾ ਸ਼ਹੀਦ ਭਗਤ ਸਿੰਘ। ਇਹਨਾਂ ਲੋਕਾਂ ਨੇ ਦੇਸ਼ ਬਣਾਇਆ ਹੈ ਕਿ ਵਿਗਾੜਿਆ ਹੈ, ਦੇਸ਼ ਤੋੜਿਆ ਹੈ? ਦੇਸ਼ ਬਣਾਉਣ ਵਾਲੇ ਅਸੀਂ ਤੇ ਸਾਨੂੰ ਕਹੀ ਜਾਂਦੇ ਤੋਂ ਇਹ ਤਾਂ ਹੀ ਤਾਂ ਇਹ ਗੱਲ ਕਹਿੰਦੇ ਅਸੀਂ, ਤਾਂ ਹੀ ਸਾਡੇ ਭਰਾ ਜਿਹੜੇ ਜੇਲ੍ਹਾਂ 'ਚ ਬੈਠੇ ਇਹੀ ਗੱਲ ਕਹਿੰਦੇ ਸੀ ਕਿ ਇਹ ਸਾਡਾ ਰਾਜ ਨਹੀਂ, ਆਪਣੇ ਰਾਜ ਭਾਗ ਤੋਂ ਬਿਨਾਂ ਪੱਤ ਆਈਂ ਲੁੱਟੀ ਜਾਣੀ ਹੈ ਸਾਡੀ, ਆਈਂ ਅਣਖਾਂ ਨੂੰ ਕੁੱਟ ਪੈਣੀ ਹੈ।
ਹੂੰ
ਇਹ ਤਾਂ ਇੱਕ ਕਦਮ ਹੈ ਸੰਸਾਰ, ਇਹ ਇੱਕ ਕਦਮ ਪੱਟਿਆ ਆਪਾਂ ਦੋ ਹਜ਼ਾਰ ਚੌਵੀ ਦਾ। ਅਸਲ ਲੜਾਈ ਦੋ ਹਜ਼ਾਰ ਸਤਾਈ ਦੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਉਹ ਰਾਜ ਭਾਗ ਦੀ ਵਾਪਸੀ ਲਈ ਲੜ ਰਹੇ ਹਾਂ ਜਿਹੜਾ ਸਭ ਤੋਂ ਬਿਹਤਰ ਰਾਜ ਭਾਗ ਦੁਨੀਆ ਦਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਉਸ ਰਾਜ ਭਾਗ ਦੀ ਤਿਆਰੀ ਕਰ ਰਹੇ ਹਾਂ ਆਪਾਂ, ਤੇ ਜਿਸ ਰਾਜ ਭਾਗ ਦੇ ਵਿੱਚ ਅੰਮ੍ਰਿਤ ਛਕਾਉਣ ਵਾਲਿਆਂ ਤੇ ਫੁੱਲਾਂ ਦੀ ਵਰਖਾ ਹੋਇਆ ਕਰੂਗੀ, ਜਿਸ ਰਾਜ ਭਾਗ 'ਚ ਨਸ਼ਾ ਛਡਾਉਣ ਵਾਲਿਆਂ ਨੂੰ ਮਾਨ ਸਨਮਾਨ ਮਿਲੂਗਾ, ਡਿਬਰੂਗੜ੍ਹ ਦੀਆਂ ਜੇਲ੍ਹਾਂ ਨਹੀਂ ਮਿਲਣਗੀਆਂ।
ਬਾਈ ਜੀ, ਤੁਸੀਂ ਰਾਜ ਭਾਗ ਦੀ ਗੱਲ ਕੀਤੀ ਹੈ ਹਨਾ ਕਿ ਅਸੀਂ ਰਾਜ ਭਾਗ ਲਈ ਲੜ ਰਹੇ ਹਾਂ, ਅਸੀਂ ਨੇ ਸਿੱਖ ਰਾਜ ਜਿਹੜਾ ਕਾਇਮ ਕਰਨਾ। ਪਰ ਜੇਕਰ ਸਵਾਲ ਤੁਹਾਡੇ ਉੱਪਰ ਕੀਤੇ ਜਾਣ ਤਾਂ ਤੁਸੀਂ ਵੀ ਉਸੇ ਪਾਰਟੀ ਦਾ ਲੰਮਾ ਸਮਾਂ ਹਿੱਸਾ ਰਹੇ ਹੋ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਤੱਕ ਕਹਿੰਦੇ ਰਹੇ ਨੇ, ਇੰਦਰਾ ਗਾਂਧੀ ਨੂੰ ਸ਼ਹੀਦ ਤੱਕ ਕਹਿੰਦੇ ਰਹੇ ਨੇ, ਇੱਥੋਂ ਤੱਕ ਕਿ ਤੁਹਾਡੇ ਪੁਰਾਣੇ ਸਾਥੀ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਆਪਣੀ ਮਾਂ ਤੱਕ ਕਹਿੰਦੇ ਰਹੇ ਨੇ ਕਿ ਸਾਡੀ ਮਾਂ ਏ। ਤੁਸੀਂ ਵੀ ਤਾਂ ਲੰਮਾ ਸਮਾਂ ਉਸੇ ਪਾਰਟੀ ਦੇ ਵਿੱਚ ਰਹੇ ਹੋ, ਤੁਸੀਂ ਵਿਚਰੇ ਹੋ ਜੀ।
ਵਾਹਿਗੁਰੂ। ਆਪਾਂ ਸੰਸਾਰਦੀਪ ਸਿੰਘ, ਆਪਾਂ ਵੀਰਿਆ ਮੇਰਾ ਇਤਿਹਾਸ ਪਿਛਲਾ ਪਿਛੋਕੜ ਫਰੋਲੋ।
ਹੂੰ
ਆਪਾਂ ਆ ਜਿਹੜਾ ਜੂਠ ਖੜੀ ਆ ਉੱਥੋਂ ਇੱਕ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਜੂਠ ਦਾ ਤਾਂ ਪਤਾ ਲੱਗ ਹੀ ਗਿਆ ਤੈਨੂੰ ਕਿਹਦੀ ਗੱਲ।
ਕਿਸ ਦੀ ਗੱਲ ਕਰ ਰਹੇ ਹੋ? ਨਾਮ ਲੈ ਦਿਓ।
ਮੈਂ ਤੈਨੂੰ ਦੱਸਦਾ ਰਿਹਾ ਵੀ ਇਹਨਾਂ ਲੋਕਾਂ ਦੇ ਨਾਂ ਲੈਣੇ ਵੀ ਚੰਗੇ ਨਹੀਂ, ਮਤਲਬ ਇਹਨਾਂ ਦੇ ਨਾਂ ਵੀ ਇੰਨੇ ਭੈੜੇ ਹੋ ਗਏ ਆ ਵੀ ਇਹਨਾਂ ਲੋਕਾਂ ਦੇ ਨਾਂ ਨਾਲ ਸਿੰਘ ਲੱਗਦਾ ਹੈ ਨਾ, ਉਹ ਉਹਦੇ ਵੀ ਹੱਕਦਾਰ ਨਹੀਂ ਰਹੇ ਇਹ।
ਹੂੰ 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 ਹੂੰ
ਮਤਲਬ ਇਹ ਲੋਕ ਲੜਾਈ ਨੂੰ ਸਿੱਖ ਵਰਸਸ ਸਿੱਖ ਬਣਾ ਰਹੇ ਆ ਏਜੰਸੀਆਂ ਦੇ ਢਹੇ ਚੜ੍ਹ ਕੇ। ਲੜਾਈ ਤਾਂ ਪੰਜਾਬ ਵਰਸਸ ਦਿੱਲੀ ਆ, ਤੇ ਤੁਸੀਂ ਮੈਨੂੰ ਮੇਰਾ ਜ਼ਿਕਰ ਕੀਤਾ, ਮੇਰੀ ਉਹਦੇ ਨਾਲ ਝੂਠ ਨਾਲ ਇੱਕ ਵਾਰੀ ਡਿਬੇਟ ਹੋ ਰਹੀ ਸੀਗੀ ਟੀਵੀ ਚੈਨਲ ਤੇ, ਜਦੋਂ ਫੋਨ ਕੱਟ ਕੇ ਭੱਜ ਗਿਆ ਸੀ। ਮੈਂ ਉਦੋਂ ਵੀ ਕਿਹਾ ਸੀ, ਉਦੋਂ ਮੈਂ ਕਾਂਗਰਸ 'ਚ ਸੀ, ਮੈਂ ਉਦੋਂ ਵੀ ਕਹਿੰਦਾ ਰਿਹਾ ਕਿ ਜਦੋਂ ਤੱਕ ਮੇਰੇ ਸਾਹਾਂ 'ਚ ਸਾਹ ਹੈ ਨਾ, ਉਦੋਂ ਤੱਕ ਇੰਦਰਾ ਗਾਂਧੀ ਮੁਰਦਾਬਾਦ ਹੀ ਰਹੂਗੀ।
ਹੂੰ
ਹੁਣ ਤੁਸੀਂ ਇਹਦੀ ਗੱਲ ਕਰਦੇ ਹੋ ਕਿ ਇਹ ਕਹਿੰਦਾ ਇੰਦਰਾ ਗਾਂਧੀ ਮਾਂ ਹੈ।
ਹੂੰ
ਆਪਾਂ ਤਾਂ ਉਸ ਵੇਲੇ ਵੀ ਬਰਗਾੜੀ ਮੋਰਚਾ ਲੱਗਿਆ ਸੀ ਦੋ ਹਜ਼ਾਰ ਅਠਾਰਾਂ 'ਚ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਚਾਹੇ ਮੇਰੇ ਪਿਤਾ ਜੀ ਉਸ ਸਰਕਾਰ 'ਚ ਐਮ ਐਲ ਏ ਸੀ।
ਬਿਲਕੁਲ। ਹੂੰ
ਆਪਾਂ ਲੰਬੀ ਰੈਲੀ 'ਚ ਕੈਪਟਨ ਨਾਲ ਫੋਟੋਆਂ ਖਿਚਾਉਣ ਨਹੀਂ ਗਏ, ਸਟੇਜਾਂ 'ਤੇ ਬੈਠਣ ਨਹੀਂ ਗਏ, ਆਪਾਂ ਸੰਗਤ ਦੇ ਨਾਲ ਬਰਗਾੜੀ ਮੋਰਚੇ 'ਚ ਬੈਠੇ ਸੀ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮੈਂ ਗੁਰੂ ਨਾਲ ਖੜ੍ਹਾ, ਪਰ ਮੈਂ ਇਹ ਜ਼ਰੂਰ ਕਹਿੰਦਾ ਕਿ ਗੁਰੂ ਨੇ ਮੇਰੇ 'ਤੇ ਤਰਸ ਖਾਧਾ, ਗੁਰੂ ਨੇ ਮੇਰੇ 'ਤੇ ਰਹਿਮ ਕੀਤਾ, ਮੈਨੂੰ ਆਪਣੇ ਵੱਲ ਖੜ੍ਹਾ ਕੀਤਾ।
ਹੂੰ
ਹੁਣ ਤੁਸੀਂ ਮਾਨਸਿਕਤਾ ਸਮਝੋ ਇਹਨਾਂ ਲੋਕਾਂ ਦੀ, ਕਾਤਲ ਨੂੰ ਮਾਂ ਕਹਿ। ਮੈਂ ਹਰ ਪੰਜਾਬ ਦੀ ਹਰੇਕ ਮਾਂ ਨੂੰ ਕਹਿਣਾ ਚਾਹੁੰਦਾ ਕਿ ਮਾਤਾਓ ਮੇਰੀ ਗੱਲ ਸੁਣੋ, ਮੇਰੀਆਂ ਤੁਸੀਂ ਮਾਵਾਂ ਏ, ਤੁਸੀਂ ਪੁੱਤ ਪਾਲ ਕੇ, ਜੰਮ ਕੇ, ਤਕਲੀਫਾਂ ਝੱਲ ਕੇ, ਚਾਵਾਂ ਲਾਡਾਂ ਨਾਲ ਪੁੱਤ ਪਾਲ ਕੇ ਚਾਲੀ ਪੰਤਾਲੀ ਵਰ੍ਹਿਆਂ ਦਾ ਕਰਦੇ ਹੋ, ਅਤੇ ਉਸ ਤੋਂ ਬਾਅਦ ਉਹ ਤੁਹਾਡਾ ਪੁੱਤ ਕਹੇ ਤੂੰ ਮੇਰੀ ਮਾਂ ਨਹੀਂ, ਮੇਰੀ ਮਾਤਾ ਇੰਦਰਾ ਗਾਂਧੀ ਆ। ਕੀ ਬੀਤੂਗੀ ਮਾਵਾਂ ਦੇ ਦਿਲ 'ਤੇ? ਮਾਂ ਏ ਸਾਡੀ ਜਨਮ ਦੇਣ ਵਾਲੀ, ਮਾਂ ਏ ਸਾਡੀ ਧਰਤ ਮਹੱਤ, ਮਾਂ ਏ ਸਾਡੀ ਮਾਤਾ ਸਾਹਿਬ ਕੌਰ, ਮਾਂ ਏ ਸਾਡੀ ਮਾਤਾ ਗੁਜਰ ਕੌਰ।
ਹੂੰ
ਇਹ ਸਾਡੀਆਂ ਮਾਵਾਂ ਨੇ। ਤੇਰੀ ਇੰਦਰਾ ਗਾਂਧੀ ਹੋਊਗੀ, ਤੂੰ ਦੁਨਿਆਵੀ ਅਹੁਦਿਆਂ ਰੁਤਬਿਆਂ ਦੇ ਲਾਲਚ ਨੂੰ ਇੱਕ ਕਾਤਲ ਨੂੰ ਮਾਂ ਕਹਿ ਰਿਹਾ ਹੈ, ਸਿਰਫ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ, ਉਸ ਪਰਿਵਾਰ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨ ਲਈ।
ਹੂੰ
ਇਹੋ ਜਿਹੇ ਯਾਰ ਅਹੁਦੇ ਰੁਤਬੇ ਕਿਸ ਕੰਮ ਦੇ, ਜਿਹੜੀ ਜਿਹਦੀ ਖਾਤਰ ਤੁਹਾਨੂੰ ਕਾਤਲਾਂ ਨੂੰ ਮਾਵਾਂ ਕਹਿਣਾ ਪੈ ਜੇ। ਕਿਹੋ ਜਿਹੀ ਮਾਨਸਿਕਤਾ ਹੋਊ ਇਹਨਾਂ ਗੰਦੀ ਲੋਕਾਂ ਦੀ, ਕਿੰਨੀ ਘਟੀਆ ਸੋਚ ਹੋਊ ਇਹਨਾਂ ਦੀ ਯਾਰ।
ਉਸੇ ਹਾਈ ਕਮਾਨ ਨੇ, ਜਿਸ ਹਾਈ ਕਮਾਨ ਦੀ ਤੁਸੀਂ ਗੱਲ ਕਰਦੇ ਹੋ, ਉਸੇ ਹਾਈ ਕਮਾਨ ਦੇ ਵੱਲੋਂ ਕਮਲਜੀਤ ਬਰਾੜ ਨੂੰ ਕਾਂਗਰਸ ਦੇ ਵਿੱਚੋਂ ਕੱਢਿਆ ਗਿਆ ਜੀ। ਉਹ ਵਿਧ ਕੀ ਬਣੀ? ਕਿਉਂ ਇੰਨਾ ਲੰਮਾ ਸਮਾਂ ਤੁਹਾਡੇ ਫਾਦਰ ਸਾਹਿਬ ਨੇ ਕਾਂਗਰਸ ਨੂੰ ਦਿੱਤਾ, ਆਪਣੀ ਜ਼ਿੰਦਗੀ, ਬਹੁਤ ਲੰਮਾ ਸਮਾਂ ਜ਼ਿੰਦਗੀ ਦਾ ਉਹਨਾਂ ਨੇ ਕਾਂਗਰਸ ਨੂੰ ਦਿੱਤਾ, ਤੁਸੀਂ ਨੇ ਲੰਮਾ ਸਮਾਂ ਕਾਂਗਰਸ ਨੂੰ ਦਿੱਤਾ, ਐਸਾ ਕੀ ਹੋ ਗਿਆ ਕਿ ਇੰਨੇ ਵਫਾਦਾਰ ਲੋਕਾਂ ਨੂੰ ਜਿਹੜਾ ਕਾਂਗਰਸ ਦੇ ਵਿੱਚੋਂ ਕੱਢ ਦਿੱਤਾ ਗਿਆ ਜੀ?
ਦੇਖੋ, ਫਿਰ ਵਿਚਾਰ ਦੀ ਗੱਲ ਆ ਗਈ ਨਾ। ਆਪਣਾ ਵਿਚਾਰ ਸੀ ਜਿਹੜਾ ਉਹ ਇਹਨਾਂ ਨੂੰ ਪਸੰਦ ਨਹੀਂ ਆਇਆ, ਪਰ ਉਹ ਪੂਰੀ ਦੁਨੀਆ ਦਾ ਸਭ ਤੋਂ ਬਿਹਤਰ ਵਿਚਾਰ ਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ।
ਹੂੰ ਹੂੰ ਹੂੰ
ਉਮਰਾਂ ਤਾਂ ਬਾਬਿਆਂ ਦੀਆਂ ਭਾਵੇਂ ਸੱਤ ਤੇ ਨੌ ਸਾਲ ਹੀ ਸੀ, ਪਰ ਵਿਚਾਰ ਬੜਾ ਵੱਡਾ ਬਾਬਿਆਂ ਦਾ, ਬੜਾ ਉੱਚਾ ਵਿਚਾਰ ਆ।
ਹੂੰ ਹੂੰ
ਨਾ ਜਿਹੜਾ ਝੁਕਦਾ ਏ, ਨਾ ਡਰਦਾ ਏ, ਨਾ ਮੁੱਕਦਾ ਏ, ਨਾ ਮਿਟਦਾ ਏ, ਉਹ ਵਿਚਾਰ ਆ।
ਹੂੰ
ਉਸ ਵਿਚਾਰ ਦੀ ਗੱਲ ਸੀ। ਅਸੀਂ ਜਿਸ ਦਿਨ ਤੋਂ ਕੇਸਰੀ ਨਿਸ਼ਾਨ ਚੱਕਿਆ, ਜਿਸ ਦਿਨ ਤੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਾਗਮਾਂ 'ਚ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਸ਼ੁਰੂ ਕੀਤੀ, ਉਸ ਦਿਨ ਤੋਂ ਆਪਾਂ ਇਹਨਾਂ ਨੂੰ ਚੁੱਭਣ ਲੱਗ ਗਏ।
ਹੂੰ
ਔਰ ਆਪਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਆਪਾਂ ਨੂੰ ਪਾਰਟੀ ਚੋਂ ਕੱਢਤਾ। ਆਪਾਂ ਤਾਂ ਉਸ ਦਿਨ ਹੀ ਇਹ ਗੱਲ, ਪਹਿਲੇ ਦਿਨ ਹੀ ਇਹ ਪੰਕਤੀ ਲਿਖ ਕੇ ਪਾਤੀ ਸੀ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਂ। ਉਹ ਸੱਚੇ ਨਾਂ ਤੋਂ ਬਿਨਾਂ ਆਪਾਂ ਨੂੰ ਪਰਵਾਹ ਨਹੀਂ ਕਿਸੇ ਦੀ।
ਹੂੰ
ਔਰ ਇਹ ਇੱਕ ਦਿਨ ਮੈਨੂੰ ਫੋਨ ਕਰਦਾ ਇਹ ਕਾਂਗਰਸ ਦਾ ਪ੍ਰਧਾਨ ਕਿ ਦਫ਼ਤਰ ਆਇਓ, ਆਪਾਂ ਮਿਲਣਾ ਬਰਾੜ ਸਾਹਿਬ, ਕੋਈ ਗੱਲ ਕਰਨੀ ਹੈ।
ਹੂੰ
ਚਲੋ ਆਪਾਂ ਦੋ ਦਿਨ ਬਾਅਦ ਇਹਨੇ ਬੁਲਾਇਆ ਸੀ, ਆਪਾਂ ਚਲੇ ਗਏ। ਮੈਨੂੰ ਨਹੀਂ ਸੀ ਪਤਾ ਵੀ ਕਿਸ ਕਾਰਨ ਸੱਦਿਆ, ਮੇਰੀ ਕਿਰਦਾਰ ਕੁਸ਼ੀ ਕਰਨ ਨੂੰ ਸੱਦਿਆ ਸੀ ਇਹਨੇ।
ਹੂੰ
ਇੰਦਰਾ ਗਾਂਧੀ ਦੀ ਫੋਟੋ ਪਈ ਸੀ ਉੱਥੇ ਗਰਾਊਂਡ ਦੇ ਵਿੱਚ, ਕਾਂਗਰਸ ਭਵਨ ਕੋਲੇ ਫੁੱਲ ਜੇ ਰੱਖੇ ਹੋਏ ਸੀ, ਵੀਹ ਪੱਚੀ ਬੰਦੇ ਹੋਰ ਖੜ੍ਹੇ ਸੀ ਅਤੇ ਅਸੀਂ ਖੜ੍ਹੇ।
ਹੂੰ
ਜਦੋਂ ਇਹ ਲੇਟ ਆਇਆ ਸਾਡੇ ਤੋਂ ਬਾਅਦ, ਪੰਜ ਦਸ ਮਿੰਟ ਬਾਅਦ ਆਇਆ, ਅਸੀਂ ਉੱਥੇ ਖੜ੍ਹੇ ਸੀ, ਗੱਲਾਂ ਕਰੀ ਜਾਂਦੇ ਸੀ ਮੁੰਡਿਆਂ ਨਾਲ।
ਹੂੰ
ਅਤੇ ਮੈਨੂੰ ਕਹਿੰਦਾ ਆਓ ਜੀ ਬਰਾੜ ਸਾਹਿਬ ਚੱਲੀਏ। ਮੈਂ ਦੇਖ ਲਈ ਸੀ ਫੋਟੋ ਪਹਿਲਾਂ ਹੀ। ਮੈਂ ਕੋਈ ਨਹੀਂ, ਮੈਂ ਆਉਂਦਾ, ਚੱਲੋ, ਮੈਂ ਮੁੰਡੇ ਇਕੱਠੇ ਕਰਕੇ ਲਿਆਉਂਦਾ, ਸਾਰਿਆਂ ਨੂੰ ਸੱਦ ਕੇ ਲੈ ਕੇ ਆਉਂਦਾ। ਮੈਂ ਇੰਨੀ ਗੱਲ ਕਹਿ ਕੇ ਮੈਂ ਇਹਦੇ ਪ੍ਰਧਾਨ ਦਾ ਜਿਹੜਾ ਕਮਰਾ ਉੱਥੇ ਕਾਂਗਰਸ ਦੇ ਪ੍ਰਧਾਨ ਦਾ, ਮੈਂ ਉਹ 'ਚ ਜਾ ਕੇ ਬੈਠ ਗਿਆ।
ਹੂੰ
ਪਤਾ ਨਹੀਂ ਇਹ ਜਨਮ ਦਿਨ ਮਨਾ ਰਿਹਾ ਸੀ, ਪਤਾ ਨਹੀਂ ਮਰਨ ਦਿਨ ਮਨਾ ਰਿਹਾ ਸੀ ਉਹਦਾ, ਇੰਦਰਾ ਇੰਦਰਾ ਗਾਂਧੀ ਦਾ।
ਇੰਦਰਾ ਗਾਂਧੀ ਦਾ। ਹੂੰ
ਤੇ ਮੇਰੀ ਫੋਟੋ ਖਿਚਾਉਣੀ ਚਾਹੁੰਦਾ ਸੀ ਨਾਲ ਖੜਾ ਕੇ। ਤੇ ਮੈਨੂੰ ਕਹਿੰਦਾ ਵੀ ਜਦੋਂ ਦਸ ਮਿੰਟ ਬਾਅਦ ਆਇਆ, ਮੈਂ ਤਾਂ ਇਹਦੇ ਕਮਰੇ ਜਾ ਕੇ ਬਹਿ ਗਿਆ, ਲੋਹਾ ਲਾਖਾ ਹੋਇਆ ਆ, ਆਹੀ ਵਰਡਿੰਗ ਮੈਨੂੰ ਉਹਦਾ ਬੜਾ ਐਟੀਟਿਊਡ ਆ ਤੇਰੇ 'ਚ। ਇਹ ਐਂ ਬੋਲਿਆ ਰੋਬ ਨਾਲ, ਜਿਹੜੀ ਪਾਰਟੀ ਦੇ ਪ੍ਰਧਾਨ, ਜਿਹੜੀ ਪਾਰਟੀ ਤੋਂ ਟਿਕਟਾਂ ਮੰਗਣੀਆਂ ਉਸ ਪਾਰਟੀ ਦੇ ਪ੍ਰਧਾਨ ਮੰਤਰੀ ਨਾਲ ਤੁਸੀਂ ਫੋਟੋ ਨਹੀਂ ਖਿਚਾ ਸਕਦੇ। ਮੈਂ ਕਿਹਾ ਆਵਾਜ਼ ਥੱਲੇ ਕਰ, ਹੌਲੀ ਬੋਲ, ਤੇਰੇ ਤੇ ਸੌ ਅਹਿਸਾਨ ਆ ਕਮਲਜੀਤ ਸਿੰਘ ਦੇ, ਤੇ ਇੱਥੋਂ ਇੰਨਾ ਵੀ ਕੰਮ ਨਹੀਂ ਲਿਆ ਕਮਲਜੀਤ ਸਿੰਘ ਨੇ, ਇੰਨਾ ਵੀ।
ਹੂੰ
ਤੇ ਉੱਚੀ ਬੋਲੇਗਾ ਨਾ, ਤੇਰੇ ਨਾਲ ਉੱਚੀ ਆਵਾਜ਼ ਆ ਮੇਰੀ, ਤੇਰੀ ਬੇਇੱਜ਼ਤੀ ਬੜੀ ਹੋਊ। ਇੱਥੇ ਬਾਹਰ ਵਰਕਰ ਬੈਠੇ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿਉਂ ਪ੍ਰਧਾਨ ਦੀ ਬੇਇੱਜ਼ਤੀ ਕਰੀ ਜਾਂਦਾ ਕਮਲਜੀਤ ਸਿੰਘ।
ਹੂੰ
ਮੈਂ ਉੱਠ ਕੇ ਖੜਾ ਹੋ ਗਿਆ, ਮੈਂ ਬੈਠਾ ਸੀ, ਮੈਂ ਉੱਠ ਕੇ ਖੜਾ ਹੋ ਗਿਆ।
ਹੂੰ
ਮੈਂ ਕਿਹਾ ਨਾ ਤੂੰ ਟਿਕਟਾਂ ਦੀ ਗੱਲ ਕਰਦਾ, ਨਾ ਅੱਜ ਤੱਕ ਟਿਕਟ ਮੰਗੀ ਆ ਤੇ ਨਾ ਮੰਗਣੀ ਆ।
ਹੂੰ
ਪਾਤਸ਼ਾਹ ਦੀ ਰਹਿਮਤ ਆ, ਟਿਕਟਾਂ ਪਿੱਛੇ ਪਿੱਛੇ ਆਉਣਗੀਆਂ, ਟਿਕਟਾਂ ਵੰਡਾਂਗੇ ਅਸੀਂ।
ਹੂੰ
ਆਹ ਗੱਲ ਹੋਈ, ਉਸ ਤੋਂ ਤੀਜੇ ਦਿਨ ਚਿੱਠੀ ਆ ਗਈ
ਇਸ ਬਾਹਰੋਂ।
ਵੀ ਕਿ ਤੁਸੀਂ ਪਾਰਟੀ 'ਚ ਬਾਹਰ ਹੋ। ਪਰ ਕੋਈ ਫਰਕ ਨਹੀਂ, ਆਪਾਂ ਨੂੰ ਕੀ ਫਰਕ ਹੈ, ਪਤਾ ਨਹੀਂ ਪਾਤਸ਼ਾਹ ਨੇ ਕਿਹੜੀ ਸੇਵਾ ਲੈਣੀ ਸੰਸਾਰਦੀਪ ਸਿੰਘ, ਜਿਹੜਾ ਇਸ ਰਸਤੇ 'ਤੇ ਤੋਰਿਆ ਪਾਤਸ਼ਾਹ ਨੇ।
ਹੂੰ
ਉਹ ਬਾਦਸ਼ਾਹੀਆਂ ਨੂੰ ਲੱਤ ਮਾਰ ਕੇ ਆਏ ਆ, ਪਰ ਉੱਥੇ ਜ਼ਮੀਰ ਨਹੀਂ ਬਚਣਾ ਸੀ ਬਾਈ ਆਪਣਾ, ਉੱਥੇ ਵਿਚਾਰ ਨਹੀਂ ਸੀ ਬਚਣਾ ਆਪਣਾ।
ਬਾਈ ਜੀ, ਤੁਸੀਂ ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿ ਰਹੇ ਹੋ, ਪੰਥਕ ਨੌਜਵਾਨਾਂ ਦੇ ਹੱਕ ਦੀ ਆਵਾਜ਼ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਗੱਲਾਂ ਜਿਹੜੀਆਂ ਨੇ ਤੁਸੀਂ ਲਗਾਤਾਰ ਕਰ ਰਹੇ ਹੋ, ਪਰ ਤੁਹਾਡੇ ਹੀ ਜੇਕਰ ਸਿਆਸੀ ਵਿਰੋਧੀਆਂ ਦੀ ਗੱਲ ਕਰੀਏ, ਤੁਹਾਡੇ ਇੱਕ ਸਿਆਸੀ ਵਿਰੋਧੀ ਇਲੈਕਸ਼ਨ ਲੜ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਉਹਨਾਂ ਦੇ ਪਿਤਾ ਦੀ ਕੁਰਬਾਨੀ ਭਾਈ ਰਛਪਾਲ ਸਿੰਘ ਜੀ ਛੰਦੜਾ ਦੀ ਬਹੁਤ ਵੱਡੀ ਆ। ਉਹਨਾਂ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਕਿ ਪੰਥਕ ਮਖੌਟੇ ਪਾ ਕੇ ਆ ਗਏ, ਕਹਿੰਦੇ ਕਿ ਮੇਰੇ ਵਰਗੇ ਨੌਜਵਾਨ ਦੀ ਹਮਾਇਤ ਕੀਤੀ ਜਾ ਸਕਦੀ ਕਿਉਂਕਿ ਮੇਰੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਆ। ਉਹ ਲੋਕ ਜਾਣਦੇ ਨੇ ਜੀ, ਉਹ ਪੰਜਾਬ ਜਾਣਦਾ।
ਚਲੋ ਆਪਣਾ ਛੋਟਾ ਭਰਾ ਹੈ, ਅਸਲ 'ਚ ਪਹਿਲਾਂ ਤਾਂ ਸੰਸਾਰ ਦੀ ਮੈਨੂੰ ਪਤਾ ਹੀ ਨਹੀਂ ਸੀ ਉਹ ਖੜਾ ਵੀਰ ਹੈ ਨਾ।
ਹੂੰ
ਜਦੋਂ ਆਪਾਂ ਚੋਣ ਮੈਦਾਨ 'ਚ ਆਏ ਹਾਂ, ਆਪਾਂ ਨੂੰ ਪਤਾ ਹੀ ਨਹੀਂ ਸੀ। ਜੇ ਪਤਾ ਹੁੰਦਾ ਤਾਂ ਖੌਰੇ ਆਪਾਂ ਨਾ ਹੀ ਖੜ੍ਹਦੇ, ਅਤੇ ਫਿਰ ਆਪਾਂ ਜ਼ਰੂਰ ਨਾਲ ਹੀ ਖੜ੍ਹਦੇ ਆਪਣੇ ਭਰਾ ਦੇ ਸਾਥ, ਆਪਾਂ ਭਰਾਵਾਂ ਦਾ ਹੀ ਸਾਥ ਦੇਣਾ ਸੀ, ਆਪਾਂ ਕੀ ਕਰਨਾ ਸੀ ਹੋਰ, ਮੈਨੂੰ ਪਤਾ ਹੀ ਨਹੀਂ ਸੀ।
ਹੂੰ ਹੂੰ ਹੂੰ
ਪਰ ਜਦੋਂ ਆਪਾਂ ਐਲਾਨ ਕਰਤਾ, ਉਸ ਤੋਂ ਪੰਦਰਾਂ ਵੀਹ ਦਿਨ ਬਾਅਦ ਆਪਾਂ ਨੂੰ ਇਹ ਗੱਲ ਪਤਾ ਲੱਗੀ, ਉਦੋਂ ਤੱਕ ਆਪਾਂ ਬਹੁਤ ਕੁਛ ਕਰ ਚੁੱਕੇ ਸੀ।
ਹੂੰ
ਫਿਰ ਐਲਾਨ ਕਰਕੇ ਫਿਰ ਫਿਰ ਇਹੋ ਜਿਹੇ ਟੈਗ ਲੱਗਦੇ ਆ ਜੇ ਤੁਸੀਂ ਪਿੱਛੇ ਹਟ ਜਾਓ ਮੈਦਾਨ 'ਚੋਂ, ਵੀ ਜਾਂ ਤਾਂ ਕਿਸੇ ਨੇ ਕਹਿਣਾ ਸੀ ਇਹ ਪੈਸੇ ਲੈ ਗਿਆ, ਜਾਂ ਕਿਸੇ ਨੇ ਕਹਿਣਾ ਸੀ ਇਹ ਡਰ ਗਿਆ।
ਹੂੰ
ਸੋ ਪਿੱਛੇ ਮੁੜਨ ਵਾਲੀ ਸਥਿਤੀ 'ਚ ਰਹੇ ਨਹੀਂ ਸੀ ਉਦੋਂ, ਜਦੋਂ ਆਪਾਂ ਨੂੰ ਪਤਾ ਲੱਗਿਆ।
ਹੂੰ ਹੂੰ
ਕੋਈ ਨਹੀਂ, ਜੇ ਉਹ ਛੋਟਾ ਭਰਾ ਆਪਣਾ ਇਹ ਗੱਲ ਕਹਿੰਦਾ ਹੈ ਤਾਂ ਉਹਦੀ ਕੁਰਬਾਨੀ ਹੈ ਤਾਂ ਕੋਈ ਗੱਲ ਨਹੀਂ। ਫਿਰ ਉਹ ਮਾਨ ਸਾਹਿਬ ਨੂੰ ਇਹ ਗੱਲ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਹ ਗੱਲ ਕਹੇ ਕਿ ਕੁਰਬਾਨੀ ਵਾਲਾ ਪਰਿਵਾਰ ਫਰੀਦਕੋਟ 'ਚ ਵੀ ਖੜ੍ਹਾ ਹੈ, ਜਿਹਦੀ ਬਹੁਤ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਪੰਥ ਦੀ ਪੱਗ ਬਚਾਈ। ਆਪਾਂ ਕਹਿੰਦੇ ਹਾਂ ਨਾ ਪੰਥ ਦੀ ਪੱਗ ਉਹਨਾਂ ਨੇ ਬਚਾਈ ਹੈ, ਅਤੇ ਅੱਜ ਉਹਨਾਂ ਨੂੰ ਪੱਗ ਬਚਾਉਣ ਦੀ ਲੜਾਈ ਹੈ। ਜਿਹੜੀ ਧਿਰ 'ਚ ਤੁਸੀਂ ਖੜ੍ਹੇ ਹੋ ਨਾ, ਉਸ ਧਿਰ ਦਾ ਬੰਦਾ ਉੱਥੋਂ ਵਾਪਸ ਲੈ ਲਓ। ਚਲੋ ਕੋਈ ਨਹੀਂ, ਅਸੀਂ ਤਾਂ ਮੈਦਾਨ ਦੇ ਵਿੱਚ ਆ ਗਏ ਹਾਂ ਆਪਾਂ ਤਾਂ।
ਹੂੰ
ਔਰ ਮੈਂ ਉਸ ਉਸ ਛੋਟੇ ਭਾਈ ਨੂੰ ਇਹ ਵੀ ਸਲਾਹ ਦਿੰਦਾ ਹੈ ਕਿ ਭਰਾ ਮੇਰਿਆ, ਆਪਣੀ ਆਪ ਦੀ ਲੜਾਈ ਨਹੀਂ ਇਹ, ਇਹਨਾਂ ਦੇ ਕਿਸੇ ਲੋਕਾਂ ਦੇ ਮਗਰ ਲੱਗ ਕੇ ਨਾ ਲੜਾਈ ਨੂੰ ਸਿੱਖ ਵਰਸਸ ਸਿੱਖ ਨਾ ਬਣਾਈਏ ਆਪਾਂ। ਆਪਣੀ ਲੜਾਈ ਇਹਨਾਂ ਚੋਰਾਂ ਨਾਲ ਆ, ਇਹਨਾਂ ਠੱਗਾਂ ਨਾਲ ਲੜਾਈ ਆ ਜਿਹੜੇ ਪੰਜਾਬ ਨੂੰ ਲੁੱਟ ਕੇ ਖਾ ਗਏ ਆ।
ਹੂੰ ਹੂੰ
ਤੇਰੇ ਮੂੰਹੋਂ ਇੱਕ ਸਿੱਖ ਭਰਾ ਦੇ ਖਿਲਾਫ ਟਿੱਪਣੀਆਂ ਸ਼ੋਭਾ ਨਹੀਂ ਦਿੰਦੀਆਂ। ਤੂੰ ਮੇਰਾ ਭਰਾ ਹੈ ਛੋਟਾ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਔਰ ਮੈਂ ਇਹ ਪਿਆਰ ਕਰਦਾ ਰਹੂੰ, ਤੂੰ ਜੋ ਮਰਜ਼ੀ ਬੋਲੀ ਜਾ ਮੇਰੇ ਖਿਲਾਫ, ਮੇਰਾ ਭਾਈ ਹੈ ਤੂੰ, ਇੱਕ ਗੁਰਸਿੱਖ ਭਰਾ ਹੈ ਮੇਰਾ।
ਹੂੰ
ਅਤੇ ਮੈਂ ਦੁਬਾਰਾ ਫਿਰ ਸਲਾਹ ਦਿੰਦਾ ਕਿ ਤੂੰ ਮਾਨ ਸਾਹਿਬ ਨੂੰ ਕਹਿ ਕਿ ਜਿਹੜਾ ਪਰਿਵਾਰ ਉੱਥੇ ਖੜ੍ਹਾ ਹੈ ਨਾ, ਉਹਨੇ ਪੱਗ ਬਚਾਈ ਕੌਮ ਦੀ, ਉਹਦੀ ਪੱਗ ਬਚਾਉਣ ਦੀ ਜ਼ਿੰਮੇਵਾਰੀ ਆਪਣੀ ਆ। ਮਾਨ ਸਾਹਿਬ ਵੀ ਬੋਲ ਕੇ ਗਏ ਸੀ, ਮਾਨ ਸਾਹਿਬ ਦਾ ਵੀ ਆਪਾਂ ਸਤਿਕਾਰ ਕਰਦੇ ਹਾਂ ਵੀ ਮਾਨ ਸਾਹਿਬ ਵੀ ਕੱਲ੍ਹ ਪਰਸੋਂ ਪ੍ਰੈਸ ਕਾਨਫਰੰਸ ਕਰਾ ਕੇ ਗਏ ਸੀਗੇ। ਮੈਂ ਚਾਹੁੰਦਾ ਸੀ ਕਿ ਮੈਂ ਵੀ, ਮੇਰੇ ਕੋਲੇ ਆਇਆ ਵੀ ਸੀ ਭਰਾ ਆਪਣਾ ਇਹ ਅੰਮ੍ਰਿਤਪਾਲ, ਮੈਂ ਉਹਨੂੰ ਵੀ ਕਹਿੰਦਾ ਸੀ ਕਿ ਭਰਾ ਆਪਾਂ ਇਕੱਠੇ ਬੈਠੀਏ, ਤੁਸੀਂ ਇਹਨਾਂ ਚੋਰਾਂ ਦਾ ਮੁਕਾਬਲਾ ਨਹੀਂ ਕਰ ਸਕਣਾ। ਮੈਂ ਇਹਨਾਂ ਚੋਰਾਂ ਠੱਗਾਂ ਦੀਆਂ ਸਾਰੀਆਂ ਗੱਲਾਂ ਦਾ ਭੇਤੀ ਹਾਂ, ਇਹਨਾਂ ਦੀਆਂ ਨਾਸਾਂ ਮੈਂ ਅਸੀਂ ਉਹ ਭੰਨ ਸਕਦੇ ਹਾਂ। ਉਹ ਹੈਗਾ ਆਪਣਾ ਭਰਾ ਹੈ, ਛੋਟਾ ਹੈ, ਪਰ ਉਹ ਸ਼ਰੀਫ ਬੜਾ ਹੈ, ਉਹ ਚੋਰਾਂ ਖਿਲਾਫ ਨਹੀਂ ਲੜ ਸਕਦਾ ਲੜਾਈ। ਸੋ ਮੈਂ ਉਹਨੂੰ ਫੇਰ ਸਲਾਹ ਦੇਊਂਗਾ ਕਿ ਵੀਰ ਮੇਰਿਆ, ਆਪਾਂ ਕਿਸੇ ਪਿੱਛੇ ਲੱਗ ਕੇ ਸਿੱਖ ਵਰਸਸ ਸਿੱਖ ਨਹੀਂ ਲੜਨਾ, ਆਪਣੀ ਲੜਾਈ ਚੋਰਾਂ ਨਾਲ ਆ ਤੇ ਚੋਰਾਂ ਤੇ ਹੀ ਟਾਰਗੇਟ ਕਰ।
ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਹੋ, ਤੁਹਾਡੇ ਪੋਸਟਰਾਂ ਦੇ ਉੱਪਰ ਵੀ ਉਹਨਾਂ ਦੀ ਫੋਟੋ ਜਿਹੜੀ ਆ ਨਾਲ ਦੀ ਨਾਲ ਲਗਾਈ ਹੋਈ ਆ, ਚੋਣ ਨਿਸ਼ਾਨ ਵੀ ਇੱਕ ਆ, ਮੈਕ ਆ। ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੇ ਉਮੀਦਵਾਰ VirsaSinghValtoha ਲੜ ਰਹੇ ਨੇ, ਓਪਨ ਡਿਬੇਟ ਦੀਆਂ ਗੱਲਾਂ ਲਗਾਤਾਰ ਕਰ ਰਹੇ ਨੇ ਕਿ ਆਜੋ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਹਾਂ, ਆਜੋ ਮੁੱਦਿਆਂ ਦੇ ਉੱਪਰ ਡਿਬੇਟ ਕਰਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿ ਰਹੇ ਨੇ।
ਆਉਂਦਾ ਤਾਂ ਹੈ ਨਹੀਂ ਯਾਰ ਝੂਠ, ਉਹ ਆਵੇ ਤਾਂ ਸਹੀ, ਮੁੱਦਿਆਂ ਦੀ ਗੱਲ ਛੱਡ, ਉਹਨੂੰ ਕਿ ਤੂੰ ਪੰਥਕ ਕਹਾਉਣਾ ਆਪਣੇ ਆਪ ਨੂੰ, ਉਸ ਜਮਾਤ ਦਾ ਬੰਦਾ ਹੈ, ਆਪਾਂ ਗੁਰਬਾਣੀ ਤੇ ਵਿਚਾਰਾਂ ਕਰ ਲੈਂਦੇ ਹਾਂ, ਆ ਜਾ
ਹੂੰ ਹੂੰ
ਸੁਨੇਹਾ ਲਾਓ ਉਹਨੂੰ, ਵੋਟਾਂ ਤੋਂ ਪਹਿਲਾਂ ਲਾ ਲਓ ਸੁਨੇਹਾ, ਕਿਤੇ ਸਾਂਝਾ ਮੰਚ ਰੱਖ ਲਓ।
ਤਿਆਰ ਹੋ ਓਪਨ ਡਿਬੇਟ ਲਈ?
ਉਹ ਭਰਾਵਾ ਮੈਂ ਤਾਂ ਦਸ ਵਾਰੀ ਕਹਿ ਤਾ ਉਹਨੂੰ, ਉਹ ਮੂਹਰੋਂ ਪਤਾ ਕੀ ਕਹਿੰਦਾ?
ਹੂੰ
ਉਹ ਕਹਿੰਦਾ ਜੀ ਜਿਹੜਾ ਮਰਜ਼ੀ ਆ ਜੇ ਪਰ ਮਾਪਿਆਂ ਦੀ ਪਰਮਿਸ਼ਨ ਲੈ ਕੇ ਆਵੇ। ਉਹ ਮਾਪਿਆਂ ਦਾ ਤਾਂ ਤੂੰ ਮੁਕਾਬਲਾ ਨਹੀਂ ਕਰ ਸਕਦਾ ਭਾਈ।
ਹੂੰ
ਤੁਸੀਂ ਝੂਠ ਲੋਕ ਹੋ, ਤੁਸੀਂ ਕਤਲੋ ਗਾਰਦਾਂ ਕਰਕੇ ਕਨਾਲ ਜ਼ਮੀਨ ਤੋਂ ਸੌ ਕਿੱਲਾ ਬਣਾਇਆ ਹੈ। ਤੁਸੀਂ ਉਹਨਾਂ ਦੇ ਜਿਨ੍ਹਾਂ ਦੇ ਮਾਪੇ ਜਿਨ੍ਹਾਂ ਨੇ ਇਹੋ ਜਿਹੇ ਪੁੱਤ ਜੰਮੇ ਜਿਹੜੇ ਅਨੰਦਪੁਰ ਸਾਹਿਬ ਦਾ ਰਾਹ ਦਿਖਾ ਰਹੇ ਆ ਪੰਜਾਬ ਦੀ ਜਵਾਨੀ ਨੂੰ, ਨਸ਼ੇ ਤੋਂ ਬਚਾ ਰਹੇ ਆ, ਤੁਸੀਂ ਉਹਦੇ ਮਾਪਿਆਂ ਨਾਲ ਦਾ ਜ਼ਿਕਰ ਕਰਦੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਇਹ ਉਹ ਜੂਠਾਂ ਨੇ ਜਿਹੜੇ ਦੋ ਹਜ਼ਾਰ ਪੰਦਰਾਂ 'ਚ ਗੁਰੂ ਸਾਹਿਬ ਦੀ ਬੇਅਦਬੀ ਵੇਲੇ ਬਾਹਰ ਨਹੀਂ ਨਿਕਲੀਆਂ ਜੂਠਾਂ। ਇਹ ਇਹ ਸਿੱਖ ਕਹਾਉਂਦੇ ਆਪਣੇ ਆਪ ਨੂੰ, ਬੇਅਦਬੀ ਵੇਲੇ ਬਾਹਰ ਨਹੀਂ ਨਿਕਲੇ ਅੱਜ ਤੱਕ। ਹੁਣ ਤਾਂ ਵਿਰੋਧੀ ਸਰਕਾਰ ਆ ਨਾ, ਉਹ ਜੂਠੋ ਹੁਣ ਤਾਂ ਬੋਲ ਪੋ। ਹੁਣ ਤਾਂ ਕੁੰਵਰ ਵਿਜੇ ਪ੍ਰਤਾਪ ਰੌਲਾ ਪਾਉਂਦਾ ਸੀ, ਉਦੋਂ ਨਹੀਂ ਬੋਲੇ ਤੁਸੀਂ ਵਿਧਾਨ ਸਭਾ 'ਚ। ਓਏ ਹੁਣ ਤਾਂ ਬੋਲੋ, ਹੁਣ ਤਾਂ ਪੋਸਟ ਹੀ ਪਾ ਦਿਓ ਇੱਕ ਕਿ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਨੌ ਸਾਲ ਹੋ ਗਏ। ਪੰਥਕ ਤੁਸੀਂ ਕਹਾਉਂਦੇ ਹੋ, ਤੁਸੀਂ ਦੱਸੋ ਸਰਕਾਰ ਦੇ ਵਿੱਚ ਰਹਿੰਦੇ ਆ, ਬਾਦਲ ਦੀ ਸਰਕਾਰ ਪੰਜਾਬ 'ਚ ਸੀ, ਕੇਂਦਰ 'ਚ ਭਾਜਪਾ ਸੀ, ਸਾਰੇ ਦੱਸਣ ਇਹ ਅਕਾਲੀ ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ, ਕਿੱਦੇ ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ? ਕਿ ਉਦੋਂ ਮਸਲਾ ਹੱਲ ਨਹੀਂ ਸੀ ਕਰਾ ਸਕਦੇ ਬੰਦੀ ਸਿੰਘਾਂ ਦਾ?
ਉਹ ਤਾਂ ਕਹਿੰਦੇ ਕੀਤੀ ਹੀ ਅਸੀਂ ਆ ਕਹਿੰਦੇ।
ਮਤਲਬ ਹੱਲ ਕੀ ਨਿਕਲਿਆ, ਕਿੱਥੇ ਕੀਤੀ ਹੈ, ਕਦੋਂ ਕੀਤੀ ਹੈ, ਦੱਸਣ ਤੇ ਹੱਲ ਕੀ ਨਿਕਲਿਆ। ਪਤਾ ਕਦੋਂ ਕੀਤੀ ਆ? ਜਦੋਂ ਤੋੜ ਵਿਛੋੜਾ ਹੋ ਗਿਆ, ਜਦੋਂ ਮੰਤਰੀ ਬਣਾ ਖੋਹ ਲਿਆ ਉਹਨਾਂ ਨੇ, ਪਤਾ ਲੱਗ ਗਿਆ ਨਾ ਵੀ ਹੁਣ ਤਾਂ ਮੰਤਰੀ ਬਣਾਉਣਾ ਨਹੀਂ, ਜਦੋਂ ਕਿਸਾਨਾਂ ਨੇ ਹਿੱਕ ਤੇ ਗੋਡਾ ਰੱਖਿਆ ਸੀ ਉਦੋਂ ਕੀਤੀ ਆ। ਉਦੋਂ ਇਹੀ ਸਣੀ ਆ ਝੂਠ ਖੇਮ ਕਰਨ ਵਾਲੀ ਤੇ ਸਣੇ ਬਾਦਲਾਂ ਦਾ ਸਾਰਾ ਟੱਬਰ, ਇਹ ਸਾਰੇ ਉਦੋਂ ਰਲ ਕੇ ਬਿੱਲ ਦੀਆਂ ਪ੍ਰਾਪਤੀਆਂ ਗਿਣਾ ਰਹੇ ਸੀ ਵੀ ਕਿਸਾਨੋ ਤੁਹਾਨੂੰ ਨਹੀਂ ਪਤਾ, ਇਹ ਤਾਂ ਬਿੱਲ ਬੜੇ ਚੰਗੇ ਨੇ। ਤੇ ਉਦੋਂ ਇਹਨਾਂ ਨੇ ਉਦੋਂ ਕਹਿੰਦੇ ਅਸੀਂ ਹੁਣ ਗੱਲ ਕੀਤੀ ਹੈ, ਗੱਲ ਉਦੋਂ ਕੀਤੀ ਹੈ ਜਦੋਂ ਇਹਨਾਂ ਨੂੰ ਬਾਜ਼ਾਰ ਦੇ ਵਿੱਚੋਂ ਕੱਢਿਆ, ਜਦੋਂ ਕਿਸਾਨਾਂ ਨੇ ਹਿੱਕ ਤੇ ਗੋਡਾ ਰੱਖਿਆ। ਇੱਕ ਮੁੱਦਾ ਦੱਸ ਦੇਣ ਇਹ ਯਾਰ, ਇੱਕ ਮੁੱਦਾ ਬਹੁਤੇ ਨਹੀਂ ਮੈਂ ਕਹਿੰਦਾ, ਇੱਕ ਹੱਲ ਕਰਾ ਦੇਣ, ਦੱਸ ਦੇਣ ਜਿਹੜਾ ਇਹਨਾਂ ਨੇ ਪੰਜਾਬ ਲਈ ਜਾਂ ਪੰਥ ਲਈ ਕੋਈ ਕਾਰਜ ਕੀਤਾ ਹੋਵੇ।
ਹੂੰ
ਚਲੋ ਇਹ ਵੀ ਇੱਕ ਗੱਲ ਹੋ ਗਈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਬੇਅਦਬੀ ਇਹਨਾਂ ਦੀ ਸਰਕਾਰ 'ਚ ਹੋਈ ਹੈ ਨਾ। ਜਦੋਂ ਸਤਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਗਏ ਸੀ, ਉਦੋਂ ਝੂਠ ਕਿਉਂ ਨਹੀਂ ਬੋਲੀ? ਖੇਮ ਕਰਨ ਵਾਲੀ ਝੂਠ ਉਦੋਂ ਕਿਉਂ ਨਹੀਂ ਬੋਲੀ ਵੀ ਗੁਰੂ ਦੀ ਗੋਲਕ ਦੀ ਲੁੱਟ ਹੋ ਰਹੀ ਆ? ਉਦੋਂ ਇਸ ਝੂਠ ਨੂੰ ਬੋਲਣਾ ਚਾਹੀਦਾ। ਜਦੋਂ ਪੋਸਟਰਾਂ ਦੀ ਰਾਖੀ ਕਰ ਰਹੀ ਸੀ ਬਾਦਲਾਂ ਦੇ ਕਹੇ ਤੇ ਪੁਲਿਸ, ਉਦੋਂ ਝੂਠ ਕਿਉਂ ਨਹੀਂ ਬੋਲੀ? ਝੂਠੇ ਉਦੋਂ ਕਿਉਂ ਨਹੀਂ ਬੋਲਿਆ ਜਦੋਂ ਬਿਨਾਂ ਮੰਗਿਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਸੁਖਬੀਰ ਬਾਦਲ ਨੇ ਤੇ ਵੱਡੇ ਬਾਦਲ ਨੇ ਘਰੇ ਬੁਲਾ ਕੇ ਹੁਕਮ ਚਾੜੇ ਸੀ ਕਿ ਮਾਫੀ ਦੇ ਦਿਓ ਵੋਟਾਂ ਦੀ ਖਾਤਰ, ਉਦੋਂ ਇਹ ਝੂਠ ਕਿਉਂ ਨਹੀਂ ਬੋਲੀ? ਕਿੱਥੇ ਸੀ ਝੂਠ ਉਦੋਂ ਇਹ? ਅੱਜ ਇਹ ਬਹਿਸਾਂ ਦੀ ਗੱਲ ਕਰਦਾ, ਕਰ ਲੈ ਬਹਿਸ ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਕਰ ਲੈ। ਪਹਿਲਾਂ ਵੀ ਭਜਾਇਆ ਇਹਨੂੰ, ਭਗੌੜਾ ਏ, ਸੰਤਾਂ ਨੂੰ ਛੱਡ ਕੇ ਭੱਜਿਆ ਏ, ਬਾਹਾਂ ਖੜੀਆਂ ਕਰਕੇ ਡਿਬੇਟਾਂ 'ਚੋਂ ਭੱਜੀ ਆ ਝੂਠ ਇਹ। ਹੁਣ ਜਦੋਂ ਮਰਜ਼ੀ ਫੇਰ ਬੁਲਾ ਲਓ ਇਸ ਝੂਠ ਨੂੰ, ਫੇਰ ਇਹਦਾ ਮੂੰਹ ਭੰਨਾਂਗੇ ਵਿਚਾਰਾਂ ਦੇ ਨਾਲ, ਫੇਰ ਭਜਾਵਾਂਗੇ ਇਹਨੂੰ। ਗੱਲ ਤਾਂ ਇਹ ਹੈ ਵੀ ਤੁਹਾਡੇ ਕੋਲੇ ਮੌਕਾ ਸੀ, ਰਾਜ ਭਾਗ ਸੀ, ਤੁਸੀਂ ਉਸ ਵੇਲੇ ਕੀ ਕੀਤਾ ਪੰਜਾਬ ਲਈ, ਸਿੱਖਾਂ ਲਈ? ਤੁਸੀਂ ਅੱਜ ਪੰਥਕ ਕਹਾਉਂਦੇ ਹੋ ਯਾਰ।
ਬਾਈ ਜੀ, ਆਖਰੀ ਸਵਾਲ ਹੈਗਾ, ਮੁਕਾਬਲਾ ਕਾਫੀ ਸਖਤ ਆ, ਉਮੀਦਵਾਰ ਬਹੁਤ ਵੱਡੇ ਨੇ, ਤੁਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ ਹੋ, ਕਿਸ ਦੇ ਨਾਲ ਸਖਤ ਦੇਖਦੇ ਹੋ, ਕਿਸ ਦੇ ਨਾਲ ਮੁਕਾਬਲਾ ਕਮਲਜੀਤ ਬਰਾੜ ਦਾ?
ਕਿਹੜੇ ਉਮੀਦਵਾਰ ਵੱਡੇ ਨੇ ਬਾਈ? ਲੋਕ ਵੱਡੇ ਹੁੰਦੇ ਨੇ, ਉਮੀਦਵਾਰ ਨਹੀਂ ਵੱਡੇ ਹੁੰਦੇ, ਲੀਡਰ ਨਹੀਂ ਵੱਡੇ ਹੁੰਦੇ, ਲੋਕ ਵੱਡੇ ਨੇ, ਲੋਕ ਬਣਾਉਂਦੇ ਨੇ। ਉਹ ਪਾਤਸ਼ਾਹ ਬਹੁਤ ਵੱਡਾ ਹੈ, ਕਿਸੇ ਦੀ ਪਰਵਾਹ ਨਹੀਂ, ਸਭ ਨੂੰ ਰੌਂਦ ਕੇ ਜਾਵਾਂਗੇ, ਦੇਖੀ ਚੱਲਿਓ ਪਾਤਸ਼ਾਹ ਦੀ ਰਹਿਮਤ ਦੇ ਨਾਲ, ਇਹਨਾਂ ਲੋਕਾਂ ਦੇ ਸਾਥ ਦੇ ਨਾਲ। ਲੋਕ ਮੌਜੂਦਗੀ ਦਰਸਾਉਣਗੇ ਐਤਕੀ। ਲੋਕਾਂ ਨੇ ਮਨ ਬਣਾ ਲਿਆ ਹੈ ਕਿ ਸਿਆਸਤਦਾਨਾਂ ਨੂੰ ਨਹੀਂ ਚੁਣਨਾ, ਇਸ ਵਾਰ ਭਰਾ ਨੂੰ ਚੁਣਨਾ ਹੈ। ਔਰ ਉਹ ਭਰਾ ਮੈਂ ਤੁਹਾਡੇ
ਭਰਾ ਲੋਕਾਂ 'ਚ ਵਿਚਰੇਗਾ ਬਾਅਦ ਦੇ ਵਿੱਚ, ਕਿਉਂਕਿ ਤੁਸੀਂ ਲਗਾਤਾਰ ਕਹਿੰਦੇ ਹੋ ਕਿ ਬਜ਼ੁਰਗਾਂ ਦੇ ਪੁੱਤ ਨੂੰ ਚੁਣਨਾ, ਨੌਜਵਾਨਾਂ ਨੇ ਆਪਣੇ ਭਰਾ ਨੂੰ ਚੁਣਨਾ, ਕਿਉਂਕਿ ਅਕਸਰ ਪੰਜਾਬ ਦੀ ਇਹ ਤਰਾਸਦੀ ਰਹੀ ਹੈ ਕਿ ਵੋਟਾਂ ਦੇ ਵੇਲੇ ਲੀਡਰ ਜਿਹੜੇ ਨੇ ਘਰ ਘਰ ਜਾ ਕੇ ਵੋਟਾਂ ਮੰਗਦੇ ਨੇ, ਪਰ ਵੈਸੇ ਜਿਹੜੇ ਨੇ ਸਿਕਿਉਰਟੀਆਂ ਲਵੇ ਨਹੀਂ ਲੱਗਣ ਦਿੰਦੀਆਂ ਜੀ, ਨੇੜੇ ਨਹੀਂ ਲੱਗਣ ਦਿੰਦੀਆਂ।
ਇੱਕ ਮਿੰਟ ਬਸ ਆਪਾਂ ਇੱਕ ਇੱਥੇ ਸਰਪੰਚ ਜੋਰਾ ਸਿੰਘ ਖੜਾ, ਉਹਨੂੰ ਬੁਲਾ ਲਾ।
ਕੱਟ ਦਿਓ।
ਨਾ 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 ਕਰ ਗੱਲ ਕਰ, ਬੱਚੀ ਕਰਨੀ ਹੈ।
ਓਕੇ, ਹਾਂਜੀ।
ਜੋਰਾ ਸਿੰਘ ਨੂੰ ਬੁਲਾ ਕੇ ਲਿਆ, ਸਰਪੰਚ ਨੂੰ ਇੱਥੇ ਖੜਾ ਹੈ। ਆਪਾਂ ਲਗਾਤਾਰ ਵਿਚਰਦੇ ਹਾਂ, ਇਹ ਪਿਆਰ ਤਾਂ ਮਿਲ ਰਿਹਾ ਹੈ।
ਹੂੰ ਹਾਂ
ਆਪਾਂ ਤਾਂ ਲਗਾਤਾਰ ਰਹਿੰਦੇ ਲੋਕਾਂ 'ਚ, ਸਾਡੀ ਤਾਂ ਖੁਰਾਕ ਹੀ ਲੋਕ ਨੇ। ਅੱਠ ਸਾਲ ਤਾਂ ਆਪਾਂ ਇਸ ਜ਼ਿਲ੍ਹੇ ਦੇ ਇੰਚਾਰਜ ਰਹੇ ਹਾਂ, ਅੱਠ ਸਾਲ ਇਸ ਲੋਕ ਸਭਾ ਦੇ ਆਪਾਂ ਯੂਥ ਕਾਂਗਰਸ ਦੇ ਇੰਚਾਰਜ ਰਹੇ ਹਾਂ।
ਹੂੰ
ਤੇ ਸਰਪੰਚ ਸਾਹਿਬ, ਇਹ ਬਾਈ ਸਵਾਲ ਪੁੱਛਦੇ ਆ ਵੀ ਤੁਸੀਂ ਬਣ ਕੇ ਵਿਚਰੋਗੇ ਵਿੱਚ, ਇਹਨਾਂ ਨੂੰ ਦੱਸਿਓ ਆਪਾਂ ਵਿਚਰਦੇ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਇਹੋ ਜਿਹੇ ਬੰਦੇ ਆ, ਇਹਦਾ ਤੁਸੀਂ ਫੋਨ ਕਰੋਗੇ ਨਾ ਸਭ ਤੋਂ ਮੂਹਰੇ ਖੜੇ ਹੋਣਗੇ।
ਹਾਂ
ਇਹ ਕਮਲਜੀਤ ਬਰਾੜ ਸਿੰਘ ਇਹੋ ਜਿਹੇ ਆ, ਇਹਦਾ ਕੰਮ ਕਰਨ ਨੂੰ ਵੀ ਮਿੰਟ ਲਾਉਂਦੇ ਆ ਤੇ ਵਿਚਰਨਾ ਤਾਂ ਇਹਨਾਂ ਦੀ ਬਹੁਤ, ਇਹ ਤਾਂ ਗੱਲ ਹੀ ਛੱਡ ਦਿਓ ਤੁਸੀਂ ਵੀ ਨਾ ਵਿਚਰਨਗੇ।
ਨਾਲੇ ਇਹਨਾਂ ਨੂੰ ਪੁੱਛ ਲਓ, ਇਲਾਕਾ ਹੋਰ ਆ, ਅਸੀਂ
ਹੂੰ
ਨਾਲੇ ਇਲਾਕਾ ਲੁਧਿਆਣਾ,
ਤਾਂ ਜਗਰਾਉਂ ਤੋਂ ਲੜਦੇ ਸੀ।
ਹਾਂਜੀ,
ਲੁਧਿਆਣੇ ਇਲਾਕੇ ਦਾ ਮੈਂ ਭਰੋਵਾਲ ਖੁਰਦ ਦਾ ਸਰਪੰਚ ਆ ਤੇ ਬਾਘੇ ਪੁਰਾਣੇ ਦੇ ਵਿੱਚ ਵੀ ਮੈਂ ਇਹਨਾਂ ਤੋਂ ਕੰਮ ਕਰਾਉਂਦਾ ਰਿਹਾ, ਪਰ ਇਹਨਾਂ ਨੂੰ ਫੋਨ ਕਰਨਾ ਇਹਨਾਂ ਨੇ ਕਹਿਣਾ ਦੱਸ ਕਿਹਨੂੰ ਮਿਲਣਾ।
ਅੱਛਾ ਅੱਛਾ,
ਹਾਂ, ਇਹ ਸਿਫਤ ਆ ਇਹਨਾਂ ਦੀ, ਕਦੇ ਜਵਾਬ ਨਹੀਂ ਦਿੰਦੇ।
ਇਹ ਮੈਂ ਇਹ ਮੈਂ ਤਾਂ ਸੱਦਿਆ, ਇਹ ਇਹ ਭਰਾ ਤਾਂ ਸੱਦਿਆ ਏ ਵੀ ਤੁਹਾਡੇ ਸਵਾਲ ਦਾ ਜਵਾਬ ਇਹ ਭਰਾ ਹੀ ਦੇਊਗਾ।
ਜੀ।
ਇਹ ਇਹ ਸਾਡੇ ਇਹ ਸਾਨੂੰ ਵਿਰਸੇ 'ਚ, ਮੈਨੂੰ ਵਿਰਾਸਤ ਵਿੱਚ ਮੇਰੇ ਬਾਪੂ ਵੱਲੋਂ ਗੁੜ੍ਹਤੀ ਮਿਲੀ ਆ। ਬਹੁਤ ਸਾਰੇ ਪਿੰਡਾਂ 'ਚ ਸੰਸਾਰ ਦੀ ਮੈਂ ਜਾਣਦਾ।
ਬਾਘੇ ਪੁਰਾਣੇ ਦੇ ਵਿੱਚ ਵੀ ਐਂ ਕਹਿੰਦੇ ਹੁੰਦੇ ਸੀ ਵੀ ਜਿਵੇਂ ਸਰਪੰਚ ਕਹਿੰਦਾ ਉਵੇਂ ਕੰਮ ਹੋਣਾ ਚਾਹੀਦਾ।
ਹੂੰ
ਹੁਣ ਉੱਥੇ ਰਹਿੰਦਿਆਂ ਵੀ ਗੱਲ ਕਰਦੇ, ਸਾਡਾ ਇਲਾਕਾ ਉਹ ਸੀ ਨਾ, ਬਾਪੂ ਉੱਥੋਂ ਐਮਐਲਏ ਸੀ, ਪਰ ਇਹ ਇਲਾਕੇ ਤੋਂ ਆਪਾਂ ਕਿਹੜਾ ਐਮਐਲਏ ਜਾਂ ਆਪਾਂ ਸੇਵਾਦਾਰ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਮੈਨੂੰ ਬਾਪੂ, ਹੁਣ ਮੈਂ ਪਿੰਡਾਂ 'ਚ ਵਿਚਰਦਾ ਨਾ, ਤਾਂ ਮੈਨੂੰ ਦਾਖਾ ਗਿੱਲ ਹਲਕੇ ਦੇ ਮਤਲਬ ਜਿਹੜੇ ਸਰਪੰਚ ਆ, ਬਜ਼ੁਰਗ ਆ, ਬਜ਼ੁਰਗ ਮਿਲਦੇ ਆ, ਉਹ ਕਹਿੰਦੇ ਆ ਕਮਲਜੀਤ ਸਿੰਘ ਤੇਰੇ ਬਾਪੂ ਤੋਂ ਬਹੁਤ ਕੰਮ ਲਏ ਆ, ਕਦੇ ਉਹ ਇਲੈਕਸ਼ਨ ਹੀ ਲੜਿਆ ਇੱਧਰੋਂ, ਅੱਜ ਮੁੱਲ ਮੋੜਨ ਦਾ ਸਮਾਂ ਆ, ਅੱਜ ਮੁੱਲ ਮੋੜਾਂਗੇ।
ਬਾਪੂ ਦੀ ਖੱਟੀ ਕਮਲਜੀਤ ਖਾ ਰਿਹਾ।
ਪਿਓ ਦੀ ਖੱਟੀ ਹੋਰ ਕੌਣ ਖਾਂਦਾ ਹੁੰਦਾ ਹੈ ਕਿ ਨਹੀਂ?
ਬਿਲਕੁਲ
ਮਤਲਬ ਮੈਂ ਇਹ ਦੱਸਣਾ ਚਾਹੁੰਦਾ ਸੀ ਵੀ ਇਹ ਵਿਰਸੇ 'ਚ ਮਿਲਿਆ ਸਾਨੂੰ, ਅਸੀਂ ਵੇਖਣਾ ਨਹੀਂ ਸਾਡੇ ਕੋਲੇ ਕੋਈ ਆ ਗਿਆ ਕੰਮ ਨੂੰ, ਕਿਸੇ ਦਾ ਫੋਨ ਆ ਗਿਆ ਵੀ ਉਹਦਾ ਇਲਾਕਾ ਕਿਹੜਾ ਹੈ। ਜਿਵੇਂ ਆਮ ਸਿਆਸਤਦਾਨ ਕਹਿੰਦੇ ਜੀ ਮੇਰੇ ਤਾਂ ਇਲਾਕੇ ਦੇ ਨੇ, ਤੂੰ ਮੈਂ ਨਹੀਂ ਕਰਨਾ। ਮਤਲਬ ਪਾਤਸ਼ਾਹ ਦੀ ਮਿਹਰ ਹੈ ਔਰ ਉਸ ਮਿਹਰ ਦਾ ਸਦਕਾ ਉੱਡੇ ਫਿਰਦੇ ਆ, ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਆਪਾਂ ਸਾਰਿਆਂ ਨੂੰ ਮੁਕਾਬਲੇ 'ਚ ਬਾਹਰ ਕੱਢਤਾ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੁਹਾਡੇ ਚੋਣ ਅੱਗੇ ਪ੍ਰਚਾਰ ਦੇ ਲਈ।
ਧੰਨਵਾਦ ਹੈ ਮੇਰੇ ਭਰਾ ਦਾ, ਭਰਾ ਬਣ ਕੇ ਸਾਥ ਦੇਣਾ ਹੈ। ਜਿਹੜੇ ਸਾਥੀ ਸੱਜਣ ਮਿੱਤਰ ਰਿਸ਼ਤੇਦਾਰ ਹੈਗੇ ਉਹਨੂੰ ਵੋਟਾਂ ਨੂੰ ਵੀ ਕਹਿ ਦਿਓ ਕਿ ਇਹ ਰੌਲਾ ਸਿਰਫ ਵਿਚਾਰ ਦਾ ਹੈ, ਲੜਾਈ ਸਿਰਫ ਵਿਚਾਰ ਦੀ ਆ, ਕਿ ਗਿਣਤੀ ਵਿਚਾਰ ਨਾਲ ਖੜਨ ਵਾਲਿਆਂ ਦੀ ਹੋਣੀ ਆ, ਕਿ ਕਿਹੜੇ ਵਿਚਾਰ ਨੂੰ ਲੈ ਕੇ ਚੱਲਣਾ ਹੈ, ਬਾਬਿਆਂ ਦੇ ਵਿਚਾਰ ਨਾਲ ਖੜਨਾ ਕਿ ਚੋਰਾਂ ਠੱਗਾਂ ਨਾਲ ਖੜਨਾ, ਇਹ ਲੋਕ ਫੈਸਲਾ ਕਰਨ।
ਜੀ ਬਿਲਕੁਲ। ਸੋ ਬਿਲਕੁਲ ਲੋਕ ਫੈਸਲਾ ਕਰਨਗੇ। ਕਮਲਜੀਤ ਬਰਾੜ ਉਹਨਾਂ ਦਾ ਕੌਨਫੀਡੈਂਸ ਇਸ ਇਲੈਕਸ਼ਨ ਦੇ ਵਿੱਚ ਦੇਖਣ ਯੋਗ ਆ। ਪੂਰੀ ਤਰ੍ਹਾਂ ਦੇ ਨਾਲ ਕੌਨਫੀਡੈਂਟ ਨੇ ਕਿ ਆਉਣ ਵਾਲੇ ਚਾਰ ਤਰੀਕ ਨੂੰ ਜਦੋਂ ਨਤੀਜੇ ਖੁੱਲਣਗੇ ਤਾਂ ਕਮਲਜੀਤ ਬਰਾੜ ਲੁਧਿਆਣਾ ਦਾ ਨੁਮਾਇੰਦਾ ਬਣ ਕੇ, ਲੁਧਿਆਣਾ ਦੇ ਨੌਜਵਾਨਾਂ ਦਾ ਭਰਾ ਬਣ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਗੇ। ਪਰ ਹੁਣ ਲੋਕਾਂ ਦਾ ਫੈਸਲਾ ਕੀ ਰਹੇਗਾ, ਕੀ ਕਮਲਜੀਤ ਬਰਾੜ ਦੇ ਉੱਪਰ ਲੁਧਿਆਣਾ ਦੇ ਲੋਕ ਭਰੋਸਾ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਸਾਥੀ ਸਰਵੇਸ਼ ਦੇ ਨਾਲ ਸੰਸਾਰਦੀਪ ਸਿੰਘ, Punjab Pratham, ludhiana।